ਸਰ, ਮੈਂ ਕੀ ਕਹਿਣਾ?
ਅੱਜ ਈਦ ਫਿਤਰ ਦੇ ਮੁਕਾ- ਮੁਕਾਮ ਮਕਸਦ ਦੇ ਵਿੱਚ ਅੱਜ ਸਾਡੇ ਮਾਨਕ ਅਲੀ ਜੀ ਔਰ ਜਿਹੜੀ ਇਹਨਾਂ ਦੀ ਟੀਮ ਵੱਲੋਂ ਖੁਰਸ਼ੀਦ ਜੀ, ਉਹ ਸਾਡੇ ਇਸ ਮਸਜਿਦ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਈਦ ਦੇ ਮੌਕੇ ਤੇ ਜਿਹੜੇ ਸਾਰੇ ਸੁਸਾਇਟੀ, ਸਾਡੇ ਸਤਨਾਮ ਸਿੰਘ ਜੀ ਆਲੂਵਾਲੀਆ ਜੀ, ਜਿਹੜੇ ਕਿ ਬੰਗਾਲ ਦੇ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਕੁੰਵਰ ਸਾਹਿਬ ਦਾ ਸਵਾਗਤ ਕਰਦੇ ਹਾਂ ਕਿ ਜਿ- ਕਿਉਂਕਿ ਸਾਡਾ ਜਿਹੜਾ ਭਾਰਤ ਦੇਸ਼ ਹੈ, ਇਹ ਵੱਖ-ਵੱਖ ਜਾਤਾਂ ਦਾ, ਧਰਮਾਂ ਦਾ ਇਹ ਦੇਸ਼ ਹੈ ਔਰ ਇਹ ਸੈਕੂਲਰ ਦੇਸ਼ ਹੋਣ ਦੇ ਕਾਰਨ ਹੀ ਅੱਜ ਜਿਹੜਾ ਤਿਉਹਾਰ ਹੈ ਸਾਡੇ ਦੇਸ਼ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਕੇ, ਸਭ ਧਰਮਾਂ ਦੇ ਲੋਕ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਅਸੀਂ ਈਦ ਉਲ ਫਿਤਰ ਦੀ ਵੀ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਹਾਂ।
ਮੇਰਾ ਨਾਮ ਅਬਦੁਲ ਨੂਰ ਹੈ, ਪ੍ਰੈਜ਼ੀਡੈਂਟ ਮਜਲਿਸ ਅਹਰਾਰ ਇਸਲਾਮ ਹਿੰਦ। ਅੱਜ ਸਭ ਤੋਂ ਪਹਿਲਾਂ ਈਦ ਦੇ ਮੁਬਾਰਕ ਦਿਨ ਦੇ ਮੌਕੇ ਦੇ ਉੱਪਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਨਾ। ਅੱਜ ਸਾਡੀ ਮਸਜਿਦ ਸਿਕੰਦਰ ਖਾਨ ਦੇ ਵਿੱਚ ਸਾਡੇ ਬਹੁਤ ਹੀ ਆਦਰਨੀय ਮਾਨਯੋਗ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਐਮਐਲਏ amritsar, ਸਾਡੇ ਦਰਮਿਆਨ ਦੇ ਵਿੱਚ ਆਏ ਨੇ। ਈਦ ਦੀ ਮੁਬਾਰਕਬਾਦ ਪੇਸ਼ ਕਰਨ ਵਾਸਤੇ ਅੱਜ ਮਸਜਿਦ ਦੇ ਤਸ਼ਰੀਫ ਲਿਆਏ ਨੇ। ਉਹਨਾਂ ਦੇ ਨਾਲ ਸਾਡੇ ਆਹਲੂਵਾਲੀਆ ਜੀ, ਜਿਹੜੇ ਕਿ ਮਾਈਨੋਰਟੀ ਕਮਿਸ਼ਨ ਬੰਗਾਲ ਦੇ ਚੇਅਰਮੈਨ ਮੈਂਬਰ ਨੇ, ਉਹ ਵੀ ਅੱਜ ਮਸਜਿਦ ਦੇ ਵਿੱਚ ਆਏ ਨੇ। ਗੁਰਸ਼ਰਨ ਸਿੰਘ ਜੀ, ਡਾਕਟਰ ਇੰਦਰਪਾਲ ਸਿੰਘ ਜੀ, ਮਾਨਿਕ ਅਲੀ ਜੀ, ਖੁਰਸ਼ੀਦ ਅਹਿਮਦ, ਸਾਡੇ ਸਾਰੇ ਹੀ ਭਾਈਚਾਰਾ ਜਿਹੜਾ ਉਹ ਅੱਜ ਮਸਜਿਦ ਦੇ ਵਿੱਚ ਇਕੱਠਾ ਹੋਇਆ ਤੇ ਆਪਸ ਦੇ ਵਿੱਚ ਗਲੇ ਮਿਲ ਕੇ ਇੱਕ ਦੂਸਰੇ ਨੂੰ ਈਦ ਦੀ ਮੁਬਾਰਕਬਾਦ ਪੇਸ਼ ਕੀਤੀ ਹੈ। ਤੇ ਇਸ ਮੌਕੇ ਦੇ ਉੱਪਰ ਇੱਕ ਭਾਈਚਾਰੇ ਦਾ ਸੰਦੇਸ਼ ਦਿੱਤਾ ਗਿਆ ਹੈ ਪੂਰੇ ਭਾਰਤ ਦੇ ਵਿੱਚ ਕਿ ਆਪਾਂ ਜਿਹੜੇ ਵੀ ਇਹ ਤਿਉਹਾਰ ਨੇ, ਉਹ ਸਾਰੇ ਮਿਲ ਜੁਲ ਕੇ ਆਪਾਂ ਮਨਾਈਏ ਤੇ ਏਕਤਾ, ਮੁਹੱਬਤ ਅਤੇ ਭਾਈਚਾਰੇ ਦਾ ਸੰਦੇਸ਼ ਜਿਹੜਾ ਉਹ ਪੂਰੇ ਭਾਰਤ ਦੇ ਵਿੱਚ ਆਪਾਂ ਦੇਈਏ।
ਪਰੰਪਰਾ ਦੇ ਅਨੁਸਾਰ ਅਸੀਂ ਰਲ ਮਿਲ ਕੇ ਜਿਹੜੇ ਵੀ ਤਿਉਹਾਰ ਹੁੰਦੇ, ਇਕੱਠੇ ਮਿਲ ਕੇ ਅਸੀਂ ਮਨਾਉਂਦੇ ਹਾਂ।
ਸਰ, ਮੈਂ ਕੀ ਕਹਿਣਾ?
ਅੱਜ ਈਦ ਫਿਤਰ ਦੇ ਮੁਕਾ- ਮੁਕਾਮ ਮਕਸਦ ਦੇ ਵਿੱਚ ਅੱਜ ਸਾਡੇ ਮਾਨਕ ਅਲੀ ਜੀ ਔਰ ਜਿਹੜੀ ਇਹਨਾਂ ਦੀ ਟੀਮ ਵੱਲੋਂ ਖੁਰਸ਼ੀਦ ਜੀ, ਉਹ ਸਾਡੇ ਇਸ ਮਸਜਿਦ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਈਦ ਦੇ ਮੌਕੇ ਤੇ ਜਿਹੜੇ ਸਾਰੇ ਸੁਸਾਇਟੀ, ਸਾਡੇ ਸਤਨਾਮ ਸਿੰਘ ਜੀ ਆਲੂਵਾਲੀਆ ਜੀ, ਜਿਹੜੇ ਕਿ ਬੰਗਾਲ ਦੇ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਕੁੰਵਰ ਸਾਹਿਬ ਦਾ ਸਵਾਗਤ ਕਰਦੇ ਹਾਂ ਕਿ ਜਿ- ਕਿਉਂਕਿ ਸਾਡਾ ਜਿਹੜਾ ਭਾਰਤ ਦੇਸ਼ ਹੈ, ਇਹ ਵੱਖ-ਵੱਖ ਜਾਤਾਂ ਦਾ, ਧਰਮਾਂ ਦਾ ਇਹ ਦੇਸ਼ ਹੈ ਔਰ ਇਹ ਸੈਕੂਲਰ ਦੇਸ਼ ਹੋਣ ਦੇ ਕਾਰਨ ਹੀ ਅੱਜ ਜਿਹੜਾ ਤਿਉਹਾਰ ਹੈ ਸਾਡੇ ਦੇਸ਼ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਕੇ, ਸਭ ਧਰਮਾਂ ਦੇ ਲੋਕ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਅਸੀਂ ਈਦ ਉਲ ਫਿਤਰ ਦੀ ਵੀ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਹਾਂ।
ਮੇਰਾ ਨਾਮ ਅਬਦੁਲ ਨੂਰ ਹੈ, ਪ੍ਰੈਜ਼ੀਡੈਂਟ ਮਜਲਿਸ ਅਹਰਾਰ ਇਸਲਾਮ ਹਿੰਦ। ਅੱਜ ਸਭ ਤੋਂ ਪਹਿਲਾਂ ਈਦ ਦੇ ਮੁਬਾਰਕ ਦਿਨ ਦੇ ਮੌਕੇ ਦੇ ਉੱਪਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਨਾ। ਅੱਜ ਸਾਡੀ ਮਸਜਿਦ ਸਿਕੰਦਰ ਖਾਨ ਦੇ ਵਿੱਚ ਸਾਡੇ ਬਹੁਤ ਹੀ ਆਦਰਨੀय ਮਾਨਯੋਗ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਐਮਐਲਏ amritsar, ਸਾਡੇ ਦਰਮਿਆਨ ਦੇ ਵਿੱਚ ਆਏ ਨੇ। ਈਦ ਦੀ ਮੁਬਾਰਕਬਾਦ ਪੇਸ਼ ਕਰਨ ਵਾਸਤੇ ਅੱਜ ਮਸਜਿਦ ਦੇ ਤਸ਼ਰੀਫ ਲਿਆਏ ਨੇ। ਉਹਨਾਂ ਦੇ ਨਾਲ ਸਾਡੇ ਆਹਲੂਵਾਲੀਆ ਜੀ, ਜਿਹੜੇ ਕਿ ਮਾਈਨੋਰਟੀ ਕਮਿਸ਼ਨ ਬੰਗਾਲ ਦੇ ਚੇਅਰਮੈਨ ਮੈਂਬਰ ਨੇ, ਉਹ ਵੀ ਅੱਜ ਮਸਜਿਦ ਦੇ ਵਿੱਚ ਆਏ ਨੇ। ਗੁਰਸ਼ਰਨ ਸਿੰਘ ਜੀ, ਡਾਕਟਰ ਇੰਦਰਪਾਲ ਸਿੰਘ ਜੀ, ਮਾਨਿਕ ਅਲੀ ਜੀ, ਖੁਰਸ਼ੀਦ ਅਹਿਮਦ, ਸਾਡੇ ਸਾਰਾ ਹੀ ਭਾਈਚਾਰਾ ਜਿਹੜਾ ਉਹ ਅੱਜ ਮਸਜਿਦ ਦੇ ਵਿੱਚ ਇਕੱਠਾ ਹੋਇਆ ਤੇ ਆਪਸ ਦੇ ਵਿੱਚ ਗਲੇ ਮਿਲ ਕੇ ਇੱਕ ਦੂਸਰੇ ਨੂੰ ਈਦ ਦੀ ਮੁਬਾਰਕਬਾਦ ਪੇਸ਼ ਕੀਤੀ ਹੈ। ਤੇ ਇਸ ਮੌਕੇ ਦੇ ਉੱਪਰ ਇੱਕ ਭਾਈਚਾਰੇ ਦਾ ਸੰਦੇਸ਼ ਦਿੱਤਾ ਗਿਆ ਹੈ ਪੂਰੇ ਭਾਰਤ ਦੇ ਵਿੱਚ ਕਿ ਆਪਾਂ ਜਿਹੜੇ ਵੀ ਇਹ ਤਿਉਹਾਰ ਨੇ, ਉਹ ਸਾਰੇ ਮਿਲ ਜੁਲ ਕੇ ਆਪਾਂ ਮਨਾਈਏ ਤੇ ਏਕਤਾ, ਮੁਹੱਬਤ ਅਤੇ ਭਾਈਚਾਰੇ ਦਾ ਸੰਦੇਸ਼ ਜਿਹੜਾ ਉਹ ਪੂਰੇ ਭਾਰਤ ਦੇ ਵਿੱਚ ਆਪਾਂ ਦੇਈਏ।
ਪਰੰਪਰਾ ਦੇ ਅਨੁਸਾਰ ਅਸੀਂ ਰਲ ਮਿਲ ਕੇ ਜਿਹੜੇ ਵੀ ਤਿਉਹਾਰ ਹੁੰਦੇ, ਇਕੱਠੇ ਮਿਲ ਕੇ ਅਸੀਂ ਮਨਾਉਂਦੇ ਹਾਂ।